ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਲਓ ਵੀ ਸੱਜਣੋ, ਇੱਕ ਵਾਰ ਫਿਰ ਤੁਹਾਡੇ ਲਈ ਖੁਸ਼ਖਬਰੀ ਦੀ ਆਪਾਂ ਖਬਰ ਲੈ ਕੇ ਫਿਰ ਇੱਕ ਵਾਰ ਹਾਜ਼ਰ ਹੋਏ ਹਾਂ। ਕਿਸਾਨ ਵੀਰੋ, ਖਬਰ ਇਹ ਉਹਨਾਂ ਲਈ ਚੰਗੀ ਜਿਹੜੇ ਮੇਰੇ ਵੀਰ ਪਸ਼ੂ ਰੱਖਣ ਦੇ ਚਾਹਵਾਨ ਨੇ ਜਾਂ ਪਸ਼ੂ ਖਰੀਦਣਾ ਚਾਹੁੰਦੇ ਨੇ, ਜਾਂ ਕਈ ਵੀਰ ਨਹੀਂ ਵੀ ਖਰੀਦ ਸਕਦੇ, ਉਹ ਵੀ ਇਸ ਸਕੀਮ ਰਾਹੀਂ ਮੇਰਾ ਵੀਰੋ ਖਰੀਦ ਲੈਣਗੇ। ਸਰਕਾਰ ਨੇ ਬਹੁਤ ਹੀ ਵਧੀਆ ਨਵੀਂ ਸਕੀਮ ਚਲਾਈ ਮੇਰਾ ਵੀਰੋ, ਘੱਟ ਵਿਆਜ 'ਤੇ ਅਤੇ ਆਪਾਂ ਨੂੰ ਕਿੰਨਾ ਆਪਾਂ ਨੂੰ ਕਰਜ਼ਾ ਮਿਲੇਗਾ ਅਤੇ ਕਿੰਨਾ ਮੇਰਾ ਵੀਰੋ ਆਪਾਂ ਕਿੰਨੇ ਸਾਲਾਂ 'ਚ ਪਿੱਛਾ ਮੋੜਨਾ ਅਤੇ ਕਿਹੜਾ ਕਿਹੜਾ ਇਸ card ਦੇ ਉੱਪਰ ਆਪਾਂ ਪਸ਼ੂ ਖਰੀਦ ਸਕਦੇ ਹਾਂ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਤੇ ਵੀਰ ਆਪਣੇ ਚੈਨਲ 'ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਤੇ ਬੈਲ ਆਈਕਨ ਨੂੰ ਦਬਾ ਲਿਆ ਜੇ, ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਕਿਸਾਨ ਵੀਰੋ, ਪਸ਼ੂ ਕ੍ਰੈਡਿਟ card ਦੇ ਉੱਤੇ ਸਿਰਫ ਚਾਰ ਪਰਸੈਂਟ ਵਿਆਜ 'ਤੇ ਤੁਹਾਨੂੰ ਤਿੰਨ ਲੱਖ ਤੱਕ ਦਾ ਮੇਰਾ ਵੀਰੋ ਲੋਨ ਮਿਲਦਾ ਹੈ। ਕੇਂਦਰ ਸਰਕਾਰ ਮੇਰਾ ਵੀਰੋ ਕਿਸਾਨਾਂ ਨੂੰ ਆਤਮ ਨਿਰਭਰ ਕਰਾਉਣ ਲਈ ਸਮੇਂ-ਸਮੇਂ 'ਤੇ ਇਹੋ ਜਿਹੀਆਂ ਯੋਜਨਾਵਾਂ ਚਲਾਉਂਦੀ ਰਹਿੰਦੀ, ਜਿਵੇਂ ਪਹਿਲੋਂ kisan credit card ਦੀ ਮੇਰਾ ਵੀਰੋ ਸਕੀਮ ਦਿੱਤੀ ਸੀ ਕਿਸਾਨਾਂ ਨੂੰ, ਅਤੇ ਹੁਣ ਪਸ਼ੂ ਕ੍ਰੈਡਿਟ card ਦੀ ਮੇਰਾ ਵੀਰੋ ਸਕੀਮ ਫਿਰ ਲਾਂਚ ਕੀਤੀ ਨਵੀਂ। ਇਸ ਸਕੀਮ ਦੇ ਤਹਿਤ ਮੇਰਾ ਵੀਰ ਪਸ਼ੂ ਪਾਲਕਾਂ ਨੂੰ ਇੱਕ ਲੱਖ ਸੱਠ ਹਜ਼ਾਰ ਤੋਂ ਲੈ ਕੇ ਤਿੰਨ ਲੱਖ ਤੱਕ ਦਾ ਕਰਜ਼ਾ ਬਿਨਾਂ ਕਿਸੇ ਗਰੰਟੀ ਤੋਂ ਤੁਸੀਂ ਲੈ ਸਕਦੇ ਜੀ। ਅਤੇ ਪਸ਼ੂ ਕ੍ਰੈਡਿਟ card ਮੇਰਾ ਵੀਰੋ ਕਰਜ਼ਾ ਲੈਣ ਵਾਲੇ ਕਿਸਾਨਾਂ ਨੂੰ ਸਿਰਫ ਸੱਤ ਪਰਸੈਂਟ ਵਿਆਜ 'ਤੇ ਕਰਜ਼ਾ ਪਿੱਛੋਂ ਅਦਾ ਕਰਨਾ ਪਵੇਗਾ, ਮੋੜਨਾ ਪਵੇਗਾ। ਜੇਕਰ ਕਿਸਾਨ ਮੇਰਾ ਸਮੇਂ ਸਿਰ ਕਰਜ਼ਾ ਸਹੀ ਮੋੜਦਾ, ਉਹਨਾਂ ਨੂੰ ਤਿੰਨ ਪਰਸੈਂਟ ਵਿਆਜ ਦੇ ਵਿੱਚ ਛੋਟ ਵੀ ਦਿੱਤੀ ਜਾਵੇਗੀ। ਸਿਰਫ ਚਾਰ ਪਰਸੈਂਟ ਵਿਆਜ ਦੇ ਤੌਰ 'ਤੇ ਮੇਰਾ ਵੀਰੋ ਤੁਸੀਂ ਜਿਹੜਾ ਬਾਕੀ ਦਾ ਕਰਜ਼ਾ ਉਹ ਪਿੱਛਾ ਵਾਪਸ ਕਰਨਾ। ਪੰਜ ਸਾਲਾਂ ਦੇ ਅੰਦਰ ਅੰਦਰ ਆਪਾਂ ਸਾਰਾ ਇਹ ਕਰਜ਼ਾ ਮੇਰਾ ਵੀਰੋ ਵਾਪਸ ਕਰਨਾ ਸਰਕਾਰ ਨੂੰ। ਸ ਮੇਰਾ ਵੀਰੋ ਕਿਸਾਨ ਪਸ਼ੂ ਕ੍ਰੈਡਿਟ card ਜਿਹੜੀ ਇਹਦੀ ਮਦਦ ਦੇ ਨਾਲ ਤੁਸੀਂ ਘੱਟ ਵਿਆਜ 'ਤੇ ਕੋਈ ਪਸ਼ੂ ਵੀ ਖਰੀਦ ਸਕਦੇ ਜੀ, ਅਤੇ ਉਹ ਵੀ ਇਸ ਲਾਭ ਲੈ ਸਕਦੇ, ਉਹ ਵੀ ਕਿਸਾਨ ਵੀਰ ਇਸ ਚੀਜ਼ ਦਾ ਲਾਭ ਲੈ ਸਕਦੇ ਜਿਨ੍ਹਾਂ ਦੇ ਕੋਲ ਜ਼ਮੀਨ ਹੈਗੀ, ਜ਼ਮੀਨ ਜੱਥੇ ਵਾਲੇ, ਉਹ ਵੀ ਇਸ ਸਕੀਮ ਨੂੰ ਮੇਰਾ ਵੀਰ ਪਾ ਸਕਦੇ ਨੇ। ਅਤੇ ਜਿਵੇਂ ਪਸ਼ੂਆਂ ਦੇ ਲਈ ਆਪਾਂ ਘਰ ਬਣਾਉਣਾ ਜਾਂ ਚਾਰ ਗਰਾਈ ਵਰਨੀ, ਚਾਰ ਚੁਫੇਰਾ, ਉਹ ਵੀ ਮੇਰਾ ਵੀਰੋ ਇਸ ਚੀਜ਼ ਦਾ ਲਾਭ ਲੈ ਸਕਦੇ ਨੇ। ਜਾਨਵਰ ਆਪਾਂ ਕਿਹੜਾ ਕਿਹੜਿਆਂ ਦੇ ਉੱਤੇ ਖਰੀਦ ਸਕਦੇ ਹਾਂ? ਜਾਨਵਰ ਮੇਰਾ ਵੀਰ ਖਰੀਦਣ ਲਈ ਪਸ਼ੂ ਕ੍ਰੈਡਿਟ card ਦੇ ਉੱਤੇ ਸਰਕਾਰ ਦਿੰਦੀ, ਜੇ ਗਾਂ ਖਰੀਦਣੀ ਤਾਂ ਚਾਲੀ ਹਜ਼ਾਰ ਸੱਤ ਸੌ ਤਰਾਸੀ ਰੁਪਏ, ਜੇ ਮੱਝ ਖਰੀਦਣੀ ਤਾਂ ਸੱਠ ਹਜ਼ਾਰ ਦੋ ਸੌ ਉਣੰਜਾ ਰੁਪਏ, ਅਤੇ ਜੇ ਸੂਰ ਖਰੀਦਣਾ ਤਾਂ ਉਹਦੇ ਲਈ ਸੋਲਾਂ ਹਜ਼ਾਰ ਦੋ ਸੌ ਸੈਂਤੀ ਰੁਪਏ, ਜਾਂ ਭੇਡ ਜਾਂ ਬੱਕਰੀ ਖਰੀਦਣੀ ਉਹਦੇ ਲਈ ਚਾਰ ਹਜ਼ਾਰ ਤਰੇਹਠ ਰੁਪਏ, ਜੇ ਮੁਰਗੀ ਖਰੀਦਣੀ ਉਹਦੇ ਲਈ ਮੇਰਾ ਵੀਰੋ ਸੱਤ ਸੌ ਵੀਹ ਰੁਪਏ। ਅਪਲਾਈ ਮੇਰਾ ਵੀਰੋ ਆਪਾਂ ਜਾ ਕੇ ਕਿੱਥੇ ਕਰਨਾ? ਅਪਲਾਈ ਆਪਾਂ ਕਿਸੇ ਵੀ ਨੇੜੇ ਤੇੜੇ 'ਤੇ ਤੁਹਾਡੇ ਬੈਂਕ ਕੋਈ ਵੀ ਹੋਵੇਗਾ, ਉੱਥੇ ਜਾ ਕੇ ਆਪਾਂ ਅਪਲਾਈ ਕਰ ਸਕਦੇ ਹਾਂ। ਕਿਸਾਨ ਦੇ ਕੋਲ ਹੋਣਾ ਚਾਹੀਦਾ ਇੱਕ Aadhaar card, voter card, PAN card ਅਤੇ ਮੇਰਾ ਵੀਰੋ ਮੋਬਾਇਲ ਨੰਬਰ ਅਤੇ ਚਾਰ ਫੋਟੋ ਸਾਈਜ਼ ਮੇਰਾ ਪਾਸਪੋਰਟ ਸਾਈਜ਼ ਦੀਆਂ ਫੋਟੋ ਕਾਪੀਆਂ ਹੋਣੀਆਂ ਚਾਹੀਦੀਆਂ ਕਿਸਾਨ ਦੇ ਕੋਲ। ਉੱਥੇ ਜਾ ਕੇ ਬੈਂਕ ਦੇ ਵਿੱਚ ਅਪਲਾਈ ਕਰ ਸਕਦਾ। ਸਿਰਫ ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਬੈਂਕ ਮੇਰਾ ਵੀਰੋ ਇਹ card ਬਣਾ ਕੇ ਦੇ ਦੇਗੀ। ਜੇ ਨਹੀਂ ਤਾਂ ਤੁਸੀਂ ਵੈਬਸਾਈਟ 'ਤੇ ਜਾ ਕੇ ਵੀ ਤੁਸੀਂ ਅਪਲਾਈ ਕਰ ਸਕਦੇ, ਅਧਿਕਾਰਕ ਵੈਬਸਾਈਟ 'ਤੇ ਜਾ ਕੇ ਪੂਰੀ ਇਸ ਦੀ ਜਾਣਕਾਰੀ ਲੈ ਸਕਦੇ ਜੀ। ਹੁਣ ਇਜਾਜ਼ਤ ਦਿਓ, ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।